ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੱਜਣਾਂ ਦੇ ਫੋਨ ਆਏ, ਮੈਸੇਜ ਆਏ, ਕਹਿੰਦੇ ਤੁਸੀਂ ਦਿੱਲੀ ਕ.ਤਲੇ.ਆਮ ਤੇ ਬੋਲਦੇ ਨਹੀਂ। ਮੈਂ ਬਹੁਤ ਵਾਰੀ ਬੋਲਿਆ, ਮੇਰੇ ਆਪਣੇ ਚੈਨਲ ਤੇ ਵੀਡੀਓ ਪਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਪਰ ਅੱਜ ਜਿਹੜੀ ਮੈਂ ਬੇਨਤੀ ਕਰਨੀ ਹੈ, ਇਹ ਕਿਸੇ ਦੇ ਕਹਿਣ ਤੇ ਨਹੀਂ ਕਰਨੀ। ਮੈਂ ਕਰਨੀ ਚਾਹੁੰਦਾ ਸੀ ਬੇਨਤੀ ਕਿ ਥੋੜ੍ਹਾ ਜਿਹਾ ਸਮਝਿਆ ਜਾਵੇ ਤੇ ਸਮਝਾਇਆ ਜਾਵੇ। ਦਿੱਲੀ ਜਿਹੜਾ ਕ.ਤਲੇ.ਆਮ ਹੋਇਆ ਹੈ, ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ ਵਿੱਚ, ਜਦੋਂ ਇੰਡੀਆ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਹੈ, ਪਰ ਇਹਦਾ ਜ਼ਿੰਮੇਵਾਰ ਕੌਣ ਹੈ ਜਿਹੜਾ ਦਿੱਲੀ ਦੇ ਵਿੱਚ ਕ.ਤਲੇ.ਆਮ ਹੋਇਆ? ਕਸੂਰਵਾਰ ਕੌਣ ਹੈ? ਸਾਡੀ ਕੌਮ ਦੇ ਵਿੱਚ ਇੱਕ ਸ਼ਬਦ ਬੜਾ ਮਕਬੂਲ ਹੈ। ਅਸਲ ਵਿੱਚ ਉਹ ਸ਼ਬਦ ਹੀ ਹੈ, ਉਹਦੀ ਰਿਐਲਿਟੀ ਕੀ ਹੈ, ਉਹਦਾ ਸਿਧਾਂਤ ਕੀ ਹੈ, ਉਹਨੂੰ ਸਮਝਣਾ ਹਰੇਕ ਮਨੁੱਖ ਦੇ ਵੱਸ ਦੀ ਗੱਲ ਨਹੀਂ ਹੈਗੀ। ਤੁਸੀਂ ਜਿਹਨੂੰ ਮਰਜ਼ੀ ਪੁੱਛੋ, ਕਿੱਦਾਂ ਜੀ, ਕਹਿਣਗੇ ਚੜ੍ਹਦੀ ਕਲਾ, ਮੈਂ ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਰਹੋ, ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ, ਚੜ੍ਹਦੀ ਕਲਾ ਜ਼ਰੂਰੀ ਹੈ, ਚੜ੍ਹਦੀ ਕਲਾ ਹੋ ਜੂਗੀ। ਇੱਦਾਂ ਹੀ ਵਰਤਦੇ ਆ ਨਾ ਅਸੀਂ ਸਾਰੇ ਸ਼ਬਦ ਚੜ੍ਹਦੀ ਕਲਾ ਵਾਸਤੇ। ਪਰ ਕਦੇ ਸੋਚਿਆ ਵੀ ਚੜ੍ਹਦੀ ਕਲਾ ਤੋਂ ਢਹਿੰਦੀ ਕਲਾ ਕਿਉਂ ਹੋਈ? ਜਿਹੜੇ ਚੜ੍ਹਦੀ ਕਲਾ ਵਿੱਚ ਕਹਿੰਦੇ ਸੀ ਆਪਣੇ ਆਪ ਨੂੰ, ਉਹ ਢਹਿੰਦੀ ਕਲਾ ਵਿੱਚ ਕਿਵੇਂ ਚਲੇ ਗਏ? ਕਦੇ ਇਹ ਸੋਚਿਆ? ਅਸੀਂ ਸੋਚਣ ਦੀ ਕੋਸ਼ਿਸ਼ ਕੀਤੀ ਨਹੀਂ। ਗੁਰੂ ਸਾਹਿਬ ਦੇ ਜੇ ਤੁਸੀਂ ਸਮਕਾਲੀ ਟਾਈਮ ਦੀ ਗੱਲ ਕਰੋਗੇ, ਜੇ ਤੁਸੀਂ ਜਿਹੜੇ ਯੁੱਧ ਹੋਏ ਨੇ, ਜਿਹੜੀਆਂ ਜੰਗਾਂ ਹੋਈਆਂ ਨੇ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਚਾਰ ਜੰਗਾਂ ਕੀਤੀਆਂ, ਚਾਰੇ ਜਿੱਤੀਆਂ। ਉਹ ਜੰਗਾਂ ਹੋਸ਼ ਤੇ ਹਵਾਸ ਦੇ ਨਾਲ, ਸਮਝਦਾਰੀ ਨਾਲ ਲੜੀਆਂ ਗਈਆਂ, ਸਮਝਦਾਰੀ ਨਾਲ ਜਿੱਤੀਆਂ ਗਈਆਂ। ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ 14 ਜੰਗ ਕੀਤੇ ਹੈ, ਜਿੱਤੇ ਗਏ ਸਮਝਦਾਰੀ ਨਾਲ, ਹੋਸ਼ ਹਵਾਸ ਦੇ ਨਾਲ। ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਇਆ ਜਾਂਦਾ ਹੈ, ਉਦੋਂ ਕਿਲ੍ਹਾ ਛੱਡਣ ਵਾਸਤੇ ਇੱਕ ਬਹੁਤ ਵੱਡਾ ਫੈਸਲਾ ਲੈਣਾ ਸੀ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਉਹ ਫੈਸਲਾ ਲਿਆ। ਸਮੇਂ-ਸਮੇਂ ਸਿਰ ਜਿਹੜੇ ਜੰਗਾਂ ਯੁੱਧਾਂ ਦੇ ਮਾਹਰ ਜਰਨੈਲ ਸੀ ਗੁਰੂ ਪਾਤਸ਼ਾਹ ਦੇ ਨਾਲ, ਉਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਤਾਂ ਕਿਤੇ ਜੰਗ ਲੜੇ ਤੇ ਤਾਂ ਕਿਤੇ ਇਹ ਲੜਾਈਆਂ ਗੁਰੂ ਪਾਤਸ਼ਾਹ ਨੇ ਜਿੱਤੀਆਂ ਸੀ।
ਪਰ ਉਦੋਂ ਬਾਅਦ ਜਿੰਨੇ ਵੀ ਜੰਗ ਯੁੱਧ ਹੋਏ ਨੇ, ਉਹਨਾਂ ਦੇ ਵਿੱਚ ਸਾਡੇ ਘੜੰਮ ਚੌਧਰੀਆਂ ਨੇ ਆਪਣੀਆਂ ਅਕਲਾਂ ਵਰਤੀਆਂ, ਕਈ ਵਿਕਾਊ ਮਾਲ ਨਿਕਲੇ ਤੇ ਕਈਆਂ ਨੇ ਧੋਖੇ ਕੀਤੇ ਆਪਣਿਆਂ ਨਾਲ। ਮੈਂ ਜਿਹੜੀ ਗੱਲ ਦਿੱਲੀ ਕ.ਤਲੇ.ਆਮ ਤੇ ਕਰਨੀ ਹੈ, ਥੋੜ੍ਹਾ ਜਿਹਾ ਉਹ ਤੇ ਫੋਕਸ ਰੱਖਣਾ ਹੈ। ਬਹੁਤ ਵਿਦਵਾਨਾਂ ਨੇ ਕਿਤਾਬਾਂ ਲਿਖੀਆਂ ਸੈਂਕੜਿਆਂ ਦੀ ਤਾਦਾਦ ਵਿੱਚ। ਬਲੂ ਸਟਾਰ ਤੇ ਦੋਸ਼ੀ ਕੌਣ ਹੈ, ਕਿਹਦੀ ਵਜ੍ਹਾ ਕਾਰਨ ਹੋਇਆ ਤੇ ਕੌਣ ਕੌਣ ਅਟੈਕ ਕਰਾਉਣ ਦੇ ਵਿੱਚ ਇਨਵੋਲਵ ਹੈਗਾ ਸੀ, ਇਹ ਸਭ ਕੁਝ ਕਿਤਾਬਾਂ ਦੇ ਵਿੱਚ ਲਿਖਿਆ ਗਿਆ। ਬਹੁਤੀਆਂ ਕਿਤਾਬਾਂ ਮੈਂ ਪੜ੍ਹੀਆਂ ਨੇ, ਕੁਝ ਮੈਨੂੰ ਸਹੀ ਲੱਗੀਆਂ, ਕਈਆਂ ਨੇ ਆਪਣੀ ਮਰਜ਼ੀ ਕੀਤੀ ਜਾਂ ਕਿਸੇ ਦੇ ਪ੍ਰੈਸ਼ਰ ਦੇ ਨਾਲ ਉਹ ਕਿਤਾਬਾਂ ਦੇ ਵਿੱਚ ਲਿਖ ਦਿੱਤਾ ਗਿਆ। ਪਰ ਮੈਂ ਇੱਕ ਬੇਨਤੀ ਕਰਨੀ ਹੈ, ਉਸ ਵਕਤ ਦੇ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੁੰਦਾ ਹੈ, ਆਰਮੀ ਦੇ ਅਫੀਸਰ ਬੈਠੇ ਨੇ, ਧਾਰਮਿਕ ਆਗੂ ਬੈਠੇ ਨੇ, ਪੋਲੀਟੀਕਲ ਲੀਡਰ ਬੈਠੇ ਨੇ, ਆਮ ਲੋਕ ਬੈਠੇ ਨੇ ਜਿਹੜੇ ਉਸ ਵਕਤ ਮੌਜੂਦ ਸੀ, ਉਹਨਾਂ ਦਾ ਕਹਿਣਾ ਕੁਝ ਹੋਰ ਹੈ। ਆਹ ਜਿਹੜਾ ਤੁਸੀਂ ਸਰਬਜੀਤ ਸਿੰਘ ਐਮਪੀ ਬਣਾਇਆ ਫਰੀਦਕੋਟ ਤੋਂ, ਇਹਨਾਂ ਦਾ ਫਾਦਰ, ਇਹ ਕੌਣ ਨੇ? ਤਿੰਨ ਜਾਣੇ ਨੇ, ਕੇਹਰ ਸਿੰਘ, ਸਤਵੰਤ ਸਿੰਘ ਤੇ ਬੇਅੰਤ ਸਿੰਘ। ਇਹਨਾਂ ਨੇ ਇੰਦਰਾ ਗਾਂਧੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਤੇ ਉਦੋਂ ਬਾਅਦ ਦੇ ਵਿੱਚ ਦਿੱਲੀ ਦੇ ਜਿਹੜੇ ਲੋਕ ਸੀ ਉਹ ਭੜਕੇ ਜਾਂ ਭੜਕਾਏ ਗਏ ਤੇ ਸਿੱਖਾਂ ਦਾ ਕਤਲੇਆਮ ਹੋਇਆ। ਤੇ ਦਿੱਲੀ ਵਿੱਚ ਉਹ ਪਰਿਵਾਰ ਵੀ ਹੈਗੇ ਨੇ, ਭਾਵੇਂ ਉਹ ਮੁਸਲਮ ਸੀ, ਭਾਵੇਂ ਸਿੱਖ ਸੀ, ਉਹਨਾਂ ਨੇ, ਜਾਂ ਹਿੰਦੂ ਸੀ, ਉਹਨਾਂ ਨੇ ਸਿੱਖ ਪਰਿਵਾਰਾਂ ਦੀ ਰੱਖਿਆ ਵੀ ਕੀਤੀ, ਆਪਣੇ ਘਰਾਂ ਵਿੱਚ ਛੁਪਾ ਕੇ ਰੱਖੇ ਵੀ, ਬਹੁਤਿਆਂ ਦੀਆਂ ਜਾਨਾਂ ਬਚਾਈਆਂ ਵੀ। ਰਾਜਨੀਤੀ ਇੱਕ ਆਰੇ ਸੀ, ਅਗਲਿਆਂ ਨੇ ਸਭ ਕੁਝ ਕਰ ਦਿੱਤਾ। ਪਰ ਜਿਹੜੀ ਮੈਂ ਚੜ੍ਹਦੀ ਕਲਾ ਤੋਂ ਢਹਿੰਦੀ ਕਲਾ ਦੀ ਗੱਲ ਕਰਨੀ ਹੈ, ਉਹ ਕੀ ਹੈ? ਇੰਦਰਾ ਗਾਂਧੀ ਦਾ ਕਤਲ ਇਸ ਕਰਕੇ ਹੋਇਆ ਕਿ ਦਰਬਾਰ ਸਾਹਿਬ ਤੇ ਅਟੈਕ ਕੀਤਾ, ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ। ਕਸੂਰਵਾਰ ਅਸੀਂ ਗਾਂਧੀ ਪਰਿਵਾਰ ਨੂੰ, ਇੰਦਰਾ ਗਾਂਧੀ ਨੂੰ ਕਹਿੰਦੇ ਹਾਂ। ਉਹ ਮੌਕੇ ਦੀ ਪ੍ਰਧਾਨ ਮੰਤਰੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਕੀ ਇੰਦਰਾ ਗਾਂਧੀ ਨੇ ਸਿੱਧਾ ਹੀ ਆਰਮੀ ਨੂੰ ਆਰਡਰ ਕਰ ਦਿੱਤਾ ਕਿ ਤੁਸੀਂ ਅਟੈਕ ਕਰ ਦਿਓ? ਆਰਮੀ ਦੇ ਵਿੱਚ ਜਿਹੜੇ ਵੱਡੇ ਵੱਡੇ ਅਫੀਸਰ ਨੇ, ਕੀ ਉਹ ਬੇਅਕਲੇ ਸੀ? ਉਹਨਾਂ ਨੇ ਸਿੱਧਾ ਹੀ ਅਟੈਕ ਕਰਤਾ? ਸੈਂਕੜੇ ਮੀਟਿੰਗਾਂ ਕੀਤੀਆਂ ਹੋਣਗੀਆਂ ਅਗਲੇ ਨੇ, ਕਿੱਡਾ ਵੱਡਾ ਪਲਾਨ ਹੋਊਗਾ। ਦੂਜੀ ਗੱਲ, ਆ ਜਿਹੜਾ ਬਾਦਲ ਪਰਿਵਾਰ ਨੂੰ ਅੱਜ ਦੋਸ਼ੀ ਕਰਾਰ ਦਿੱਤਾ ਗਿਆ, ਤੇ ਇਹ ਜੁੰਡਲੀ ਉਦੋਂ ਸ਼ਾਮਲ ਸੀ ਵਿੱਚ? ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਤੁਸੀਂ ਬਰਸੀ ਮਨਾਉਂਦੇ ਹੋ ਆਏ ਸਾਲ, ਇਹ ਵਿੱਚ ਹੈ ਨਹੀਂ ਸੀ ਉਸ ਵਕਤ?
santjarnailsinghbhindranwale ਨਾਲ ਗਿਆਨੀ ਜੈਲ ਸਿੰਘ ਦੀਆਂ ਮੀਟਿੰਗਾਂ ਹੋਈਆਂ ਨੇ। ਇਹਨੂੰ ਕਿੱਥੇ ਛੁਪਾਓਗੇ ਤੁਸੀਂ? ਦਰਬਾਰ ਸਾਹਿਬ ਤੇ ਅਟੈਕ ਹੋਣ ਤੋਂ ਪਹਿਲਾਂ ਕੀ ਭਿੰਡਰਾਂਵਾਲੇ ਨਾਲ ਰਾਬਤਾ ਨਹੀਂ ਹੋਇਆ? ਉਹਨੂੰ ਕਿਹਾ ਨਹੀਂ ਗਿਆ ਸੀ ਕਿ ਤੂੰ ਦਰਬਾਰ ਸਾਹਿਬ ਖਾਲੀ ਕਰ ਦੇ, ਯਾਨੀ ਕਿ ਇੱਥੋਂ ਬਾਹਰ ਆ ਜਾਓ, ਗ੍ਰਿਫਤਾਰੀ ਦੇ ਦਿਓ? ਗੁਰੂ ਕਲਗੀਧਰ ਸੱਚੇ ਪਾਤਸ਼ਾਹ ਪੁੱਤਰਾਂ ਦੇ ਦਾਨੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲਈ ਫੈਸਲਾ ਕਰਦੇ ਆ। ਕੀ ਭਿੰਡਰਾਂਵਾਲਾ ਉਦੋਂ ਵੀ ਸਿਆਣਾ ਸੀ? ਮੈਂ ਤਾਂ ਬੇਨਤੀ ਕਰਦਾ, ਉਹਨੇ ਫੁਕਰੀਆਂ ਬੜੀਆਂ ਮਾਰੀਆਂ, ਫੜਾਂ ਬੜੀਆਂ ਬੜੀਆਂ ਮਾਰੀਆਂ ਸੀ ਕਿ ਮੈਂ ਟਰੱਕਾਂ ਦੇ ਟਰੱਕ ਭਰ ਕੇ ਆਰਮੀ ਦੇ ਭੇਜੂੰਗਾ, ਮੈਨੂੰ ਇੱਦਾਂ ਨਹੀਂ ਫੜ ਸਕਦੇ। ਪਰ ਉਸ ਵਕਤ ਡਰ ਗਿਆ ਸੀ ਕਿ ਜਦੋਂ ਮੈਂ ਬਾਹਰ ਆਇਆ ਸ਼ਾਇਦ ਮੇਰੀ ਗੋਲੀ ਮਾਰ ਦਿੱਤੀ ਜਾਊ। ਡਰਦਾ ਸੀ। ਗੋਲੀ ਤਾਂ ਬਾਅਦ ਵਿੱਚ ਵੀ ਵੱਜ ਗਈ। ਉਹਦੇ ਮਨ 'ਚ ਇੱਕ ਭੁਲੇਖਾ ਸੀ ਕਿ ਸ਼ਾਇਦ ਮੈਂ ਦਰਬਾਰ ਸਾਹਿਬ ਵਿੱਚ ਬੈਠਾ, ਇੱਥੇ ਕੋਈ ਅਟੈਕ ਨਹੀਂ ਕਰੂਗਾ। ਪੁਲਿਸ ਦਾ ਜਾਂ ਆਰਮੀ ਦਾ ਕੰਮ ਹੈ, ਜਿੱਥੇ ਵੀ ਕੋਈ ਗਲਤ ਅਨਸਰ ਵੜ ਗਿਆ ਉਹਨੇ ਅਟੈਕ ਕਰਨਾ ਹੀ ਕਰਨਾ। ਇਹ ਆਪਾਂ ਮੰਨਦੇ ਹਾਂ ਵੀ ਗਲਤ ਇਨਕਾਊਂਟਰ, ਫੇਕ ਇਨਕਾਊਂਟਰ ਵੀ ਹੋਏ, ਪੁਲਿਸ ਸਾਰੀ ਮਾੜੀ ਨਹੀਂ, ਸਾਰੀ ਚੰਗੀ ਨਹੀਂ, ਇਹ ਤਾਂ ਸੱਚ ਹੀ ਹੈ। ਪਰ ਕੀ ਜਦੋਂ ਰਾਬਤਾ ਕੀਤਾ ਭਿੰਡਰਾਂ ਵਾਲਿਆਂ ਨਾਲ ਕਿ ਤੁਸੀਂ ਬਾਹਰ ਆ ਕੇ ਗ੍ਰਿਫਤਾਰੀ ਦਿਓ, ਇਹ ਗੱਲਾਂ ਹੋਈਆਂ ਜਾਂ ਨਹੀਂ ਹੋਈਆਂ? ਹੋਈਆਂ ਨੇ। ਭਿੰਡਰਾਂਵਾਲਾ ਡਰਦਾ ਬਾਹਰ ਆਇਆ ਨਹੀਂ। ਪਤਾ ਸੀ ਵੀ ਅਸੀਂ ਮੁੱਠੀ ਕੁ ਭਰ ਹੈਗੇ ਹਾਂ, ਅਸੀਂ ਫੁਕਰੀਆਂ ਮਾਰ ਬੈਠੇ, ਅਸੀਂ ਲੜ ਸਕਦੇ ਨਹੀਂ, ਤੇ ਮਰਦੇ ਨੂੰ ਅੱਕ ਚੱਬਣਾ ਪਿਆ। ਇਹ ਸੱਚਾਈ ਹੈ। ਅਟੈਕ ਹੋ ਗਿਆ ਤੇ ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਤੇ ਉਹ ਕਹਿ ਸਕਦੇ ਆ ਵੀ ਉਹਨੇ ਬਦਲਾ ਲਿਆ। ਸਾਡੀ ਕੌਮ ਕਹਿੰਦੀ ਹੈ, ਮੈਂ ਇਕੱਲਾ ਥੋੜ੍ਹੀ ਕਹਿਣਾ। ਪਰ ਜੇ ਤੁਸੀਂ ਬਦਲਾ ਲਿਆ ਤਾਂ ਫਿਰ ਜਿਹੜੇ ਜਿਨ੍ਹਾਂ ਦੀ ਪ੍ਰਧਾਨ ਮੰਤਰੀ ਮਾਰੀ, ਉਹ ਕੀ ਉਹ ਨਹੀਂ ਬਦਲਾ ਲੈਣਗੇ? ਅਗਲੇ ਨੇ ਬਦਲਾ ਲੈ ਲਿਆ। ਮੈਂ ਗੱਲ ਕਰਨੀ ਇਹ ਚਾਹੁੰਦਾ ਸੀ ਕਿ ਦੁੱਖ ਹੈ ਜਿਹੜਾ ਇਹ ਘਟਨਾਕ੍ਰਮ ਹੋਇਆ, ਜਿਨ੍ਹਾਂ ਨੇ ਵੀ ਕੀਤਾ ਉਹ ਦੋਸ਼ੀ ਨੇ, ਭਾਵੇਂ ਇੰਦਰਾ ਗਾਂਧੀ ਦਾ ਪਰਿਵਾਰ ਹੈ, ਭਾਵੇਂ ਭਿੰਡਰਾਂਵਾਲੇ ਦਾ ਪਰਿਵਾਰ ਹੈ, ਭਿੰਡਰਾਂਵਾਲਾ ਖੁਦ ਸੀ ਜਾਂ ਜਿਹੜੇ ਸਾਡੇ ਅਕਾਲੀ ਆਗੂ ਸੀ, ਬਾਦਲ ਸਾਹਿਬ ਸੀ ਉਸ ਵਕਤ ਮੁੱਖ ਮੰਤਰੀ, ਚਿੱਠੀਆਂ ਤਾਂ ਇਹਨਾਂ ਨੇ ਭੇਜੀਆਂ ਸੀ। ਇਹ ਸਾਰਾ ਲੁੰਗ ਲਾਣਾ ਕਸੂਰਵਾਰ ਹੈਗਾ। ਹੁਣ ਜਿਹੜੀ ਆਰਮੀ ਹੈ ਉਹ ਤਾਂ ਬਹੁਤ ਸੁਲਝੇ ਹੋਏ ਨੇ, ਉਹ ਐਵੇਂ ਨਹੀਂ ਅਟੈਕ ਕਰਤਾ ਉਹਨਾਂ ਨੇ, ਕੁਝ ਨਾ ਕੁਝ ਇਹੋ ਜਿਹਾ ਵਾਪਰਿਆ ਤਾਂ ਕਰਤਾ ਅਗਲੇ ਨੇ। ਕਹਿੰਦੇ ਤੁਸੀਂ ਦਿੱਲੀ ਕ.ਤਲੇ.ਆਮ ਤੇ ਬੋਲਦੇ ਕਿਉਂ ਨਹੀਂ? ਹੁਣ ਆਹ ਜਿਹੜੀਆਂ ਤਿੰਨ ਗੱਲਾਂ ਮੈਂ ਕਹੀਆਂ ਨੇ, ਜਿਹਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਤੇ ਉਹਨਾਂ ਦਾ ਪੁੱਤਰ ਜਿਹੜਾ ਨਸ਼ੇੜੀ ਐਮਪੀ ਆ, ਅੱਜ ਵੀ ਇਹ ਫੜਾਂ ਮਾਰੀ ਜਾਂਦੀ ਹੈ। ਪਹਿਲਾਂ ਦੋ ਕੁ ਦਿਨ ਫੜਾਂ ਮਾਰਦੇ ਰਹੇ, ਅੰਮ੍ਰਿਤਪਾਲ ਨੂੰ ਰਿਹਾ ਕਰਾਵਾਂਗੇ, ਹੁਣ ਮੋਦੀ ਝੱਗ ਵਾਂਗੂ, ਮੈਂ ਸ਼ਬਦ ਵਰਤਣੇ ਨਹੀਂ ਸੀ, ਬਹਿ ਗਏ ਹੁਣ।
ਕੀ ਹੈ ਇਹ? ਮੇਰਾ ਕਹਿਣ ਤੋਂ ਭਾਵ ਹੈ, ਜੇ ਚੜ੍ਹਦੀ ਕਲਾ ਵੱਲ ਜਾਣਾ, ਢਹਿੰਦੀ ਕਲਾ ਵੱਲ ਵੀ ਦੇਖਣਾ ਹੈ। ਸਾਡਾ ਕਸੂਰ ਕਿੱਥੇ, ਸਾਡੀਆਂ ਕਮਜ਼ੋਰੀਆਂ ਕਿੱਥੇ ਸੀ, ਇਹ ਵੀ ਦੇਖਣਾ ਹੈ। ਹੁਣ ਵੀ ਸਾਨੂੰ ਖਮਿਆਜੇ ਭੁਗਤਣੇ ਪੈਣੇ ਨੇ। ਜੇ ਹੁਣ ਵੀ ਅਸੀਂ ਨਾ ਹੋਸ਼ ਹਵਾਸ ਦੇ ਨਾਲ ਆਪਣੇ ਆਪ ਨੂੰ ਨਾ ਕੰਟਰੋਲ ਵਿੱਚ ਰੱਖਿਆ, ਤਾਂ ਅਸੀਂ ਜਿੱਤਣ ਵੱਲ ਨਹੀਂ, ਅਸੀਂ ਹੁਣ ਵੀ ਹਾਰਨ ਵੱਲ ਜਾ ਰਹੇ ਹਾਂ। ਸਾਡਾ ਉਦੋਂ ਜ਼ਿਆਦਾ ਵੱਡਾ ਨੁਕਸਾਨ ਹੋਣਾ ਜਿਹੜਾ ਬਲੂ ਸਟਾਰ ਵੇਲੇ ਹੋਇਆ ਜਾਂ ਦਿੱਲੀ ਕ.ਤਲੇ.ਆਮ ਵੇਲੇ ਹੋਇਆ, ਉਦੋਂ ਵੱਡਾ ਨੁਕਸਾਨ ਹੋਣਾ। ਜਿਹੜੀਆਂ ਖੱਚਾਂ, ਜਿਹੜੀਆਂ ਭੇਡਾਂ ਹੁਣ ਹਵਾ ਦੇ ਦੇ ਕੇ ਨੌਜਵਾਨੀ ਨੂੰ ਗੁੰਮਰਾਹ ਕਰ ਰਹੀਆਂ ਨੇ, ਇਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਦੇ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।